ਦੋਸਤੋ, ਸ਼ੁਭ ਸਵੇਰ। ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਖਬਰ ਸਾਂਝੀ ਕਰ ਰਿਹਾ ਜਿਸ ਨੂੰ ਸੁਣ ਕੇ ਤੁਹਾਨੂੰ ਮਾਣ ਮਹਿਸੂਸ ਹੋਵੇਗਾ ਕਿ ਪੰਜਾਬੀ ਦੁਨੀਆ ਦੇ ਵਿੱਚ ਕਿਸ ਉੱਚੇ ਸੁੱਚੇ, ਮਿਹਨਤੀ, ਇਮਾਨਦਾਰ ਤੇ ਦਲੇਰ ਕਿਰਦਾਰ ਲਈ ਜਾਣੇ ਜਾਂਦੇ ਨੇ। ਇਹ ਖਬਰ ਹੈ ਦੋਸਤੋ ਕੈਨੇਡਾ ਦੇ ਕੈਲਗਰੀ ਸ਼ਹਿਰ ਦੀ, ਜਿੱਥੇ ਪਿਛਲੇ ਸ਼ਨੀਵਾਰ ਇੱਕ ਅਜਿਹਾ ਘਟਨਾਕ੍ਰਮ ਜਿਹੜਾ ਸਿਰਜਿਆ ਗਿਆ ਕਿ ਉੱਥੋਂ ਦੇ ਇੱਕ ਪੰਜਾਬੀ ਟੈਕਸੀ ਡਰਾਈਵਰ ਹਰਦੀਪ ਸਿੰਘ ਤੂਰ ਨੇ ਇਸ ਇੱਕ ਅਜਿਹੀ ਮਿਸਾਲ ਨੂੰ ਜਨਮ ਦਿੱਤਾ ਕਿ ਜਿਸ ਦੇ ਲਈ ਦੁਨੀਆ ਭਰ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਕਿਰਦਾਰ ਹੈ ਹੋਰ ਉੱਚਾ ਹੋ ਗਿਆ। ਦੱਸਣਯੋਗ ਗੱਲ ਇਹ ਹੈ ਕਿ ਪਿਛਲੇ ਦਿਨੀਂ ਕੈਲਗਰੀ ਦੇ ਵਿੱਚ ਰਾਤ ਨੂੰ ਇੱਕ ਐਮਰਜੈਂਸੀ ਕਾਲ ਆਉਂਦੀ ਹੈ, ਤਾਂ ਟੈਕਸੀ ਡਰਾਈਵਰ ਵਜੋਂ ਕਾਰਜਸ਼ੀਲ ਹਰਦੀਪ ਸਿੰਘ ਤੂਰ ਉਸ ਕਾਲ ਨੂੰ ਪਿਕ ਕਰਦਾ ਹੈ, ਸੁਣਦਾ ਹੈ, ਤਾਂ ਉਸ ਨੂੰ ਇੱਕਦਮ ਉਹ ਹਰਕਤ ਦੇ ਵਿੱਚ ਆਉਂਦਾ ਹੈ ਤੇ ਜਿਸ ਥਾਂ ਤੋਂ ਉਹਨੂੰ ਕਾਲ ਆਈ ਹੁੰਦੀ ਹੈ ਤਾਂ ਉਹ ਉਸ ਥਾਂ 'ਤੇ ਪਹੁੰਚਦਾ ਹੈ। ਉੱਥੇ ਜਾ ਕੇ ਉਹ ਦੇਖਦਾ ਹੈ ਕਿ ਇੱਕ ਜੋੜਾ ਜਿਹੜਾ ਕਿ ਹਸਪਤਾਲ ਜਾਣ ਦੀ ਤਿਆਰੀ ਦੇ ਵਿੱਚ ਹੈ ਔਰ ਔਰਤ ਹੈ ਜਿਹੜੀ ਉਹ ਇੱਕ ਬੱਚੇ ਦੀ ਮਾਂ ਬਣਨ ਵਾਲੀ ਸੀ, ਤਾਂ ਔਰਤ ਦਰਦਾਂ ਨਾਲ ਕੁਰਹਾ ਰਹੀ ਸੀ ਕਿਉਂਕਿ ਬਹੁਤ ਹੀ ਥੋੜ੍ਹੇ ਸਮੇਂ 'ਚ ਬੱਚੇ ਨੂੰ ਉਹ ਜਨਮ ਦੇਣ ਜਾ ਰਹੀ ਸੀ। ਉਸ ਸਮੇਂ ਹਰਦੀਪ ਸਿੰਘ ਤੂਰ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਮੈਂ ਐਂਬੂਲੈਂਸ ਨੂੰ ਕਾਲ ਕਰ ਦੇਵਾਂ, ਪਰ ਫਿਰ ਉਸਨੇ ਸੋਚਿਆ ਕਿ ਕਦੋਂ ਐਂਬੂਲੈਂਸ ਆਈ, ਕਦੋਂ ਮੈਂ ਇਸ ਔਰਤ ਨੂੰ ਅਸੀਂ ਉਸ ਐਂਬੂਲੈਂਸ 'ਚ ਪਾ ਕੇ ਲਿਜਾਵਾਂਗੇ, ਉਸ ਵੇਲੇ ਤੱਕ ਕੁਛ ਵੀ ਹੋ ਸਕਦਾ ਹੈ। -23 ਡਿਗਰੀ ਟੈਂਪਰੇਚਰ ਦੇ ਵਿੱਚ ਹਰਦੀਪ ਸਿੰਘ ਤੂਰ ਨੇ ਉਸ ਔਰਤ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਇਆ, ਜਿਸ ਦੇ ਨਾਲ ਉਸ ਦਾ ਪਤੀ ਪਰਮੇਸ਼ਰ ਵੀ ਸੀਗਾ, ਤੇ ਦੋਨਾਂ ਨੇ ਉਹਨਾਂ ਨੂੰ ਲੈ ਕੇ ਹਸਪਤਾਲ ਵੱਲ ਵਧਣਾ ਸ਼ੁਰੂ ਕਰ ਦਿੱਤਾ। ਬਰਫੀਲੀਆਂ ਸੜਕਾਂ, ਤਿਲਕਦੀਆਂ ਸੜਕਾਂ, ਤਿਲਕਣ ਵਾਲਾ ਮਾਹੌਲ ਬਣਿਆ ਹੋਇਆ ਸੀ ਤੇ ਬਾਰ-ਬਾਰ ਸੜਕਾਂ 'ਤੇ ਆਉਂਦੀਆਂ ਬੱਤੀਆਂ ਉਸ ਦਾ ਸਬਰ ਪਰਖ ਰਹੀਆਂ ਸਨ। ਪਰ ਹਰਦੀਪ ਸਿੰਘ ਤੂਰ ਨੇ ਆਪਣਾ ਸਿਰੜ ਕਾਇਮ ਰੱਖਿਆ, ਸਬਰ ਕਾਇਮ ਰੱਖਿਆ, ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਇੱਥੇ ਇਹ ਵੀ ਦੱਸਣਯੋਗ ਗੱਲ ਹੈ ਕਿ ਅਜਿਹੇ ਐਮਰਜੈਂਸੀ ਹਾਲਾਤ ਦੇ ਵਿੱਚ ਜੇਕਰ ਸਾਡੇ ਦੇਸ਼ 'ਚ ਹੁੰਦਾ ਤਾਂ ਸਭ ਬੱਤੀਆਂ ਐਂਬੂਲੈਂਸ ਅਕਸਰ ਹੀ ਦੇਖਦੇ ਆ ਜੰਪ ਕਰ ਜਾਂਦੀਆਂ, ਪਰ ਤੂਰ ਨੇ ਕੋਈ ਨਿਯਮ ਵੀ ਨਹੀਂ ਤੋੜਿਆ ਅਤੇ ਬਹੁਤ ਹੀ ਬਰਫੀਲੇ ਹਾਲਾਤਾਂ ਦੇ ਵਿੱਚ ਰਾਤ ਨੂੰ 30 ਮਿੰਟ ਦਾ ਜਿਹੜਾ ਸਫ਼ਰ ਸੀਗਾ ਉਸ ਔਰਤ ਦੇ ਘਰ ਤੋਂ ਲੈ ਕੇ ਹਸਪਤਾਲ ਤੱਕ ਦਾ, 30 ਮਿੰਟ ਦਾ ਸਫ਼ਰ ਉਸ ਦੇ ਲਈ ਬਹੁਤ ਵੱਡੀ ਇੱਕ ਪਰਖ ਦੀ ਘੜੀ, ਉਸ ਦੀ ਜ਼ਿੰਦਗੀ ਦਾ ਇੱਕ ਵੱਡਾ ਸਫ਼ਰ ਹੋ ਨਿਬੜਿਆ। ਤਾਂ ਕੁਝ ਹੀ ਸਮੇਂ ਦੀ ਜਿਹੜੀ ਯਾਤਰਾ ਹਜੇ ਤੈਅ ਹੋਈ ਸੀ ਕਿ ਉਸ ਦੀ ਗੱਡੀ ਦੇ ਵਿੱਚ ਕਿਲਕਾਰੀਆਂ ਵੱਜਣੀਆਂ ਸ਼ੁਰੂ ਹੋ ਗਈਆਂ, ਭਾਵ ਕਿ ਔਰਤ ਨੇ ਗੱਡੀ ਦੇ ਵਿੱਚ ਹੀ ਬੱਚੇ ਨੂੰ ਜਨਮ ਦੇ ਦਿੱਤਾ। ਤਾਂ ਹਰਦੀਪ ਸਿੰਘ ਤੂਰ ਦੇ ਚਿਹਰੇ 'ਤੇ ਮੁਸਕਾਨ ਆ ਗਈ ਕਿ ਉਸ ਦੀ ਗੱਡੀ ਵਿੱਚ ਦੋ ਜੀਅ ਚੜ੍ਹੇ ਸੀ, ਪਰ ਹੁਣ ਤਿੰਨ ਜੀਅ ਹੋ ਗਏ ਨੇ। ਤਾਂ ਹਰਦੀਪ ਸਿੰਘ ਤੂਰ ਨੇ ਨਿਸ਼ਚਿਤ ਸਮੇਂ ਦੇ ਵਿੱਚ ਔਰਤ ਨੂੰ ਔਰ ਉਸ ਦੇ ਬੱਚੇ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ। ਤਾਂ ਇਸ ਤੋਂ ਬਾਅਦ ਜਦੋਂ ਹਰਦੀਪ ਸਿੰਘ ਤੂਰ ਨੇ ਲੋਕਾਂ ਨਾਲ ਗੱਲ ਸਾਂਝੀ ਕੀਤੀ ਤਾਂ ਉਸ ਨੇ ਕਿਹਾ ਕਿ ਉਹ ਲੰਬੇ ਅਰਸੇ ਤੋਂ ਟੈਕਸੀ ਚਲਾ ਰਿਹਾ ਹੈ, ਪਰ ਉਸ ਦੀ ਜ਼ਿੰਦਗੀ ਦੇ ਵਿੱਚ ਇਹ ਸਭ ਤੋਂ ਲੰਬੀ ਯਾਤਰਾ ਸੀਗੀ ਤੇ ਉਸ ਨੂੰ ਲੱਗਿਆ ਕਿ ਬਹੁਤ ਵੱਡਾ ਸਫ਼ਰ ਉਹਨੇ ਅੱਜ ਤੈਅ ਕੀਤਾ ਹੈਗਾ। ਤੇ ਦੋਸਤੋ, ਇਸ ਘਟਨਾ ਦੀ ਪੂਰੇ ਕੈਨੇਡਾ ਵਿੱਚ ਨਹੀਂ, ਪੂਰੀ ਦੁਨੀਆ ਭਰ ਦੇ ਵਿੱਚ ਚਰਚਾ ਹੋਈ ਹੈ ਤੇ ਸਾਨੂੰ ਮਾਣ ਵੀ ਮਹਿਸੂਸ ਹੁੰਦਾ ਹੈ ਕਿ ਅਸੀਂ ਇਸ ਤਰ੍ਹਾਂ ਦੇ ਕਿਰਦਾਰ ਆਪਣੇ ਜਿਹੜੇ ਆ ਪੰਜਾਬੀਆਂ ਦੇ ਦੁਨੀਆ ਭਰ ਦੇ ਵਿੱਚ ਹੋਰ ਗੂੜ੍ਹੇ ਕਰੀਏ, ਹੋਰ ਗੂੜ੍ਹੀਆਂ ਪੈੜਾਂ ਪਾਈਏ। ਤੇ ਇਸੇ ਤਰ੍ਹਾਂ ਸੰਕਟ ਦੀ ਘੜੀ ਦੇ ਵਿੱਚ ਜਿਸ ਤਰ੍ਹਾਂ ਇਸ ਔਰਤ ਨੂੰ ਔਰ ਉਸ ਦੇ ਹੋਣ ਵਾਲੇ ਬੱਚੇ ਨੂੰ ਇੱਕ ਸੁਰੱਖਿਅਤ ਹੱਥਾਂ ਦੇ ਵਿੱਚ, ਯਾਨੀ ਕਿ ਹਸਪਤਾਲ ਦੇ ਵਿੱਚ ਪਹੁੰਚਾਇਆ, ਤਾਂ ਕੈਲਗਰੀ ਵਾਸੀ ਹਰਦੀਪ ਸਿੰਘ ਤੂਰ ਨੂੰ ਸਲੂਟ ਕਰਨਾ ਬਣਦਾ ਹੈ। ਸਾਡੇ ਲਈ ਇਹ ਰੋਲ ਮਾਡਲ ਬਣ ਚੁੱਕਿਆ। ਕੈਨੇਡਾ ਦੇ ਵਿੱਚ ਉਹਨੂੰ ਬੜਾ ਸਤਿਕਾਰ ਮਿਲ ਰਿਹਾ, ਮੀਡੀਆ ਦੇ ਰਾਹੀਂ ਲੋਕ ਬੜਾ ਉਸ ਨੂੰ ਸਤਿਕਾਰ ਦੇ ਰਹੇ ਹੈ। ਉਮੀਦ ਕਰਦਾ ਹਾਂ ਕਿ ਮੇਰੀ ਇਸ ਵੀਡੀਓ ਤੋਂ ਜ਼ਰੂਰ ਪ੍ਰੇਰਨਾ ਲਓਗੇ ਤੇ ਆਪਣੇ ਸ਼ਬਦਾਂ ਦੇ ਰਾਹੀਂ ਹਰਦੀਪ ਸਿੰਘ ਤੂਰ ਦੀ ਸ਼ਲਾਘਾ ਕਰੋਗੇ। ਧੰਨਵਾਦ।